ਲਓ ਭਈ, ਕੱਲ੍ਹ ਇੱਕ ਤਰੀਕ ਆ, ਸਕੂਲ ਖੁੱਲ੍ਹ ਜਾਣੇ ਆ, ਤੇ ਫਿਰ ਕਿਵੇਂ ਲੱਗ ਰਿਹਾ ਕੱਲ੍ਹ ਨੂੰ ਸਕੂਲ ਜਾਣਾ?
ਬਹੁਤ ਵਧੀਆ ਲੱਗ ਰਿਹਾ, ਕੱਲ੍ਹ ਅਸੀਂ ਸਕੂਲ ਜਾਵਾਂਗੇ।
ਤੇ ਬੱਚਿਆਂ ਦੀਆਂ ਮਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬੱਚਿਆਂ ਦੀਆਂ ਮਾਵਾਂ ਨੂੰ ਵੀ ਖੁਸ਼ੀ ਹੋਵੇਗੀ ਕਿ ਉਹਨਾਂ ਦੇ ਬੱਚੇ ਸਕੂਲ ਜਾਣਗੇ ਅਤੇ ਉਹ ਰੈਸਟ ਕਰਨਗੀਆਂ।
ਹਾਂ, ਬਹੁਤ ਤੰਗ ਸੀ ਹੈ ਨਾ, ਬਹੁਤ ਤੰਗ ਕਰਦੇ ਆ ਬੱਚੇ। ਅਤੇ ਚਲੋ ਭਾਈ, ਬੱਚਿਆਂ ਨੂੰ ਚਾਈਂ ਚਾਈਂ ਸਕੂਲ ਜਾਣਾ ਚਾਹੀਦਾ, ਕਿਉਂਕਿ ਪੜ੍ਹਾਈ ਬਹੁਤ ਜ਼ਰੂਰੀ ਆ, ਪੜ੍ਹਾਈ ਤੋਂ ਬਿਨਾਂ ਕੁਛ ਵੀ ਨਹੀਂ। ਔਖਾ ਤਾਂ ਹੁੰਦਾ ਜਦੋਂ ਬੱਚੇ ਘਰੇ ਹੁੰਦੇ ਆ, ਅਤੇ ਤੁਸੀਂ ਸ਼ੁਕਰ ਕਰਿਆ ਕਰੋ ਉਹਨਾਂ ਟੀਚਰਾਂ ਦਾ, ਅਧਿਆਪਕਾਂ ਦਾ, ਜਿਹੜੇ ਤੁਹਾਡੇ ਬੱਚਿਆਂ ਨੂੰ, ਤੂਫਾਨਾਂ ਨੂੰ ਸਾਂਭਦੇ ਨੇ, ਠੀਕ ਆ, ਕਿਉਂਕਿ ਧੰਨ ਦੇ ਉਹ ਆ ਜਿਹੜੇ ਬੱਚਿਆਂ ਨੂੰ ਸਾਂਭਦੇ ਆ। ਆਪਾਂ ਤਾਂ ਇੱਕ ਮਹੀਨੇ 'ਚ ਤੰਗ ਹੋ ਗਏ, ਹੈ ਨਾ। ਔਖਾ ਵੀ ਆ ਵੀ ਬੱਚਿਆਂ ਨੂੰ ਸਾਂਭਣਾ, ਕਿਹੜਾ ਸੌਖੀ ਗੱਲ ਆ। ਅਤੇ ਸਾਰੇ ਬੱਚੇ ਖੁਸ਼ੀ ਖੁਸ਼ੀ ਸਕੂਲ ਜਾਇਓ। ਅਤੇ ਇਹ ਕੁੜੀ ਬਹੁਤ ਖੁਸ਼ ਆ, ਅਤੇ ਵੈਸੇ ਇਹ ਜਿੱਦ ਕਰਕੇ ਬਹਿ ਗਈ ਵੀ ਭੂਆ ਨੂੰ ਮਿਲ ਕੇ ਆਉਣਾ, ਅਤੇ ਇਹ ਕੱਲ੍ਹ ਦੀ ਆਈ ਆ ਅਤੇ ਅੱਜ ਇਹਨੇ ਜਾਣਾ ਵੀ ਕੱਲ੍ਹ ਸਕੂਲ ਲੱਗਣਾ, ਹੈ ਨਾ।